ਧੰਨਵਾਦ ਸਪੀਕਰ ਸਾਹਿਬ ਤੁਸੀਂ ਮੈਨੂੰ ਬਜਟ ਤੇ ਬੋਲਣ ਦਾ ਮੌਕਾ ਦਿੱਤਾ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ 2024 ਦਾ ਬਜਟ ਇੱਕ ਮਜਬੂਰੀ ਦਾ ਬਜਟ ਹੈਗਾ ਇੱਕ ਸਿਆਸੀ ਤੌਰ ਤੇ ਅਸਥਰ ਸਰਕਾਰ ਦਾ ਇੱਕ ਕਮਜ਼ੋਰ ਬਜਟ ਹੈਗਾ ਇਸ ਬਜਟ ਵਿੱਚ ਜੋ ਸੰਗੀ ਭਾਵਨਾ ਸਾਡੇ ਸੰਵਿਧਾਨ ਦੀ ਹੈਗੀ ਹੈ ਉਹਦੀ ਘੋਰ ਲੰਗਣਾ ਕੀਤੀ ਗਈ ਹੈ 28 ਰਾਜ ਨੇ 8 ਯੂਨਿਟ ਟੈਟਰੀਸ ਹੈਗੇ ਉਹਨਾਂ ਦੇ ਹਿਤਾ ਨੂੰ ਸਿਰਫ ਦੋ ਰਾਜਾਂ ਦੇ ਹੇਤਾ ਕਰਕੇ ਸਭ ਨੂੰ ਕੁਰਬਾਨ ਕਰ ਦਿੱਤਾ ਗਿਆ ਹੈਗਾ ਸਰ ਜਿਹੜਾ ਭਾਰਤੀ ਸੰਵਿਧਾਨ ਹੈ ਉਹਦੇ 'ਚ ਮੈਂਸ਼ਨਡ ਹੈ ਕਿ ਭਾਰਤੀ ਰਾਜਾਂ ਦਾ ਸੰਘ ਹੈਗਾ ਜਿਸ ਦਾ ਮਤਲਬ ਇਹ ਹੈਗਾ ਕਿ ਕਿਸੇ ਹਿੰਦੁਸਤਾਨ ਜਾਂ ਭਾਰਤ ਨਾ ਦੇ ਮੁਲਕ ਨੇ ਆਪਣੇ ਟੁਕੜੇ ਕਰਕੇ ਇਹ ਪੰਜਾਬ ਇਹ ਬੰਗਾਲ ਇਹ ਮਹਾਰਾਸ਼ਟਰ ਇਹ ਤਾਮਿਲਨਾਡੂ ਨਹੀਂ ਬਣਾਏ ਬਲਕੇ ਪੰਜਾਬ ਬੰਗਾਲ ਮਹਾਰਾਸ਼ਟਰ ਤਾਮਲ ਆਡੂ ਨੇ ਆਪਣੀ ਹਸਤੀ ਤੇ ਹੌਂਦ ਮਟਾ ਕੇ ਇਹ ਹਿੰਦੁਸਤਾਨ ਬਣਾਇਆ ਇਹ ਭਾਰਤ ਬਣਾਇਆ ਹੈਗਾ ਸੋ ਜੇ ਇਹ ਭਾਵਨਾ ਹੈਗੀ ਹੈ ਕਿ ਰਾਜਾਂ ਨੂੰ ਸਭ ਨੂੰ ਬਰਾਬਰ ਅਧਿਕਾਰ ਹੈ ਗਿਆ ਔਰ ਜਿਸ ਤਰ੍ਹਾਂ ਸੰਵਧਾਨ ਵਿੱਚ ਰਾਜਾਂ ਦੀ ਸੂਚੀ ਕੇਂਦਰੀ ਸੂਚੀ ਤੇ ਸੰਵਰਤੀ ਸੂਚੀ ਸੀਗੀ ਉਹਨੋਂ ਪਿਛਲੇ ਸਰਕਾਰ ਦਾ 10 ਸਾਲ ਸਰਕਾਰ ਨੇ ਇੱਕ ਤੋਂ ਬਾਅਦ ਦੂਜਾ ਮਹਿਕਮਾ ਇੱਕ ਤੋਂ ਬਾਅਦ ਦੂਜਾ ਵਿਸ਼ਾ ਸੰਵਰਤੀ ਸੂਚੀ ਵਿੱਚੋਂ ਰਾਜਾਂ ਦੀ ਸੂਚੀ ਨੂੰ ਕੱਢ ਕੇ ਕੇਂਦਰ ਦੀ ਸੂਚੀ ਵਿੱਚ ਪਾ ਲਿਆ ਗਿਆ ਹੈ ਤੇ ਲਗਾਤਾਰ ਰਾਜਾਂ ਨੂੰ ਕਮਜ਼ੋਰ ਕਰਕੇ ਕੇਂਦਰ ਨੂੰ ਆਰਥਿਕ ਤੌਰ ਤੇ ਵੀ ਤੇ ਹੋਰ ਬਾਕੀ ਵਿਸ਼ੇ ਕੇਂਦਰ ਨੂੰ ਦੇ ਕੇ ਮਜ਼ਬੂਤੀ ਦਿੱਤੀ ਜਾ ਰਹੀ ਹੈ ਤੇ ਰਾਜਾਂ ਨੂੰ ਕਮਜ਼ੋਰ ਕੀਤਾ ਜਾ ਰਿਹਾ ਹੈ ਜਿਸ ਕਰਕੇ ਰਾਜਾਂ ਦੀ ਵਿੱਤੀ ਹਾਲਤ ਬਹੁਤ ਮਾੜੀ ਹੈਗੀ ਹੈ ਤੇ ਕੇਂਦਰ ਨੇ ਆਪਣੇ ਆਪ ਨੂੰ ਸਟਰੋਂਗ ਕਰ ਲਿਆ ਹੈਗਾ ਤੇਰ ਆਪ ਦਾਤਾ ਬਣ ਗਿਆ ਤੇ ਰਾਜਾਂ ਨੂੰ ਪਖਾਰੀ ਬਣਾ ਦਿੱਤਾ ਗਿਆ ਇਸੇ ਕਰਕੇ ਬਹੁਤ ਸਾਰੇ ਰਾਜ ਆਂਧਰਾ ਤੇ ਬਿਹਾਰ ਨੂੰ ਛੱਡ ਕੇ ਅੱਜ ਅਣਗੌਲੇ ਮਹਿਸੂਸ ਕਰਦੇ ਨੇ ਉਹਨਾਂ ਦਾ ਇਹ ਤਾਂ ਧਿਆਨ ਨਹੀਂ ਰੱਖਿਆ ਗਿਆ ਕਿਉਂਕਿ ਕੇਂਦਰ ਨੇ ਆਪਣੇ ਆਪ ਨੂੰ ਵਿੱਤੀ ਤੌਰ ਤੇ ਵੀ ਤੇ ਸਾਧਨਾ ਦੇ ਤੌਰ ਤੇ ਵੀ ਉਹ ਇਹਨਾਂ ਨੇ ਆਪਣੇ ਆਪ ਨੂੰ ਮਜ਼ਬੂਤ ਕੀਤਾ ਸਰ ਜਿੰਨੇ ਦੇਸ਼ ਦਾ सकल ਘਰੇਲੂ ਉਤਪਾਦ ਹੈ ਜੀਡੀਪੀ ਹੈ ਕਿੱਥੇ ਪੈਦਾ ਹੁੰਦਾ ਹੈਗਾ ਰਾਜਾਂ ਚ ਪੈਦਾ ਹੁੰਦਾ ਹੈਗਾ ਜਿੰਨੀ ਵੈਸਟ ਜਨਰੇਸ਼ਨ ਹੈਗੀ ਹੈ ਪੂੰਜੀ ਸਿਰਜਣਾ ਕਿੱਥੇ ਪੈਦਾ ਹੁੰਦੀ ਹੈ ਰਾਜਾਤ ਪੈਦਾ ਹੁੰਦੀ ਹੈ ਜਿਹੜੇ ਕੁਦਰਤੀ ਸਾਧਨ ਸਰੋਤ ਨੇ ਖਾ ਲਏ ਨੇ ਖਦਾਨਾ ਨੇ ਕਿੱਤੇ ਨੇ ਉਹ ਰਾਜਾ ਵਿੱਚ ਨੇ ਤੇ ਰਾਜਾ ਨੂੰ ਹੌਲੀ-ਹੌਲੀ ਕਮਜ਼ੋਰ ਕਰਕੇ ਇਹਨਾਂ ਵਿੱਤੀ ਸਾਧਨਾਂ ਤੇ ਕੁਦਰਤੀ ਸਰੋਤਾਂ ਤੇ ਅਲੱਗ-ਅਲੱਗ ਮਦਰਾਹੀ ਜਿਹੜੀ ਕੇਂਦਰੀ ਸੂਚੀ ਨਾਲ ਟਕਰਾ ਕੀਤਾ ਗਿਆ ਤੇ ਰਾਜਾਂ ਦੀ ਸੂਚੀ ਸੰਵਰਤੀ ਸੂਚੀ ਨੂੰ ਕਮਜ਼ੋਰ ਕੀਤਾ ਗਿਆ ਇਹ ਸੰਗੀ ਭਾਵਨਾ ਦੇ ਉਲਟ ਹੈਗਾ ਜਿਸ ਦੀ ਜਿਹੜੀ ਚਲਕ ਹੈਗੀ ਹੈ ਇਸ ਬਜਟ ਵਿੱਚ ਵੀ ਉਹ ਪੈਂਦੀ ਹੈਗੀ ਹੈ ਸਰ ਪੰਜਾਬ ਵਿੱਚ ਮੈਂ ਪੰਜਾਬ ਦਾ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਬਜਟ ਪੰਜਾਬ ਦਾ ਜ਼ਿਕਰ ਤੱਕ ਨਹੀਂ ਉਹ ਪੰਜਾਬ ਜਿਹਨੇ ਜੰਗੇ ਆਜ਼ਾਦੀ ਵਿੱਚ ਬਹੁਤ ਅਹਿਮ ਯੋਧ ਯੋਗਦਾਨ ਪਾਇਆ ਸਭ ਤੋਂ ਵੱਧ ਸ਼ਹੀਦੀਆਂ ਪ੍ਰਾਪਤ ਕੀਤੀਆਂ ਕਾਲੇ ਪਾਣੀ ਸਜਾਵਾ ਕੱਟੀਆਂ ਉਹ ਪੰਜਾਬ ਜੀ ਨੇ ਬਾਅਦ ਵਿੱਚ ਦੇਸ਼ ਦੀ ਰਾਖੀ ਕਰਨ ਵਾਸਤੇ ਅਨੇਕਾਂ ਕੁਰਬਾਨੀਆਂ ਕੀਤੀਆਂ ਬਹਾਦਰੀ ਦੀ ਜੰਗ ਪੈੜ ਦੀ ਜੰਗ ਘੱਟਰੀ ਜੰਗ ਕਰ ਗਈ ਜੰਗ ਕੋਈ ਥਾਂ ਨਹੀਂ ਜਿੱਥੇ ਪੰਜਾਬ ਦੇ ਪਿੰਡ-ਪਿੰਡ ਵਿੱਚ ਸ਼ਹੀਦਾ ਲੋਕ ਸ਼ੀਰ ਨਾ ਹੋਏ ਹੋਣ ਜਾਂ ਆਪਣਾ ਜਾਨਾ ਕਰਵਾ ਲਾ ਕੀਤੇ ਹੋਣ ਉਹ ਪੰਜਾਬ ਜਿਹਨੇ ਦੇਸ਼ ਦੀ ਉਸ ਵੇਲੇ ਜਦੋਂ ਭਾਰਤ ਅਕਾਲ ਪੈਂਦਾ ਸੀਗਾ 60ਵਿਆਂ ਵਿੱਚ 70ਵਿਆਂ ਵਿੱਚ ਧਾਰਾ ਪੀਐਲ 400 ਸੀਰੀਏ ਸ਼ਰਮਨਾਕ ਸ਼ਰਤਾਂ ਦੀ ਦੁਨੀਆ ਦੇ ਅਮੀਰ ਮੁਲਕਾਂ ਕੋਲੋਂ ਅਨਾਜ ਮੰਗਦਾ ਸੀਗਾ ਪੰਜਾਬ ਦੇ ਕਿਸਾਨਾਂ ਨੇ ਹਰਾਂ ਇਨਕਲਾਬ ਕਰਕੇ ਦੇਸ਼ ਦੀ ਮਦਦ ਕੀਤੀ ਤੇ ਦੇਸ਼ ਨੂੰ ਮੋٹے ਨਾਜਾ ਦੀ ਪੈਦਾਵਾਰ ਚ ਆਧੁਨਿਕ ਬਣਾਇਆ ਪਰ ਆਪਣੀ ਮਿੱਟੀ ਆਪਣੀ ਹਵਾ ਆਪਣਾ ਪਾਣੀ ਸਭ ਕੁਝ ਨਸ਼ਟ ਕਰ ਲਿਆ ਸਭ ਕੁਝ ਤਬਾਹ ਕਰ ਲਿਆਗਾ ਉਸ ਪੰਜਾਬ ਨੂੰ ਜਦੋਂ ਮਦਦ ਦੀ ਲੋੜ ਸੀ ਜਦੋਂ ਹਰਾਂ ਇਨਕਲਾਬ ਨਬੋਂ ਅੱਜ ਪੀੜਾ ਪੈਣਾ ਸ਼ੁਰੂ ਹੋਇਆ ਤਾਂ ਪੰਜਾਬ ਨੂੰ ਕਰੋਪ ਡਫਰ ਵੱਡ ਡਵਾਰੀ ਤਵਸੀਫ ਕਸ਼ਨ ਦੀ ਲੋੜ ਸੀ ਜਿਹੜੀ ਫਸਲੀ ਚੱਕਰ ਬਦਲਦੀ ਲੋੜ ਸੀ ਕੇਂਦਰ ਨੇ ਮਦਦ ਹੀ ਨਹੀਂ ਕੀਤੀ ਉਲਟਾ ਪੰਜਾਬ ਨੂੰ ਜੋ ਲੋਡ ਸੀਗੀ ਐਗਰੋ ਬੇਸ ਇੰਡਸਟਰੀ ਦੀ ਉਹ ਪੰਜਾਬ ਨੂੰ ਨਹੀਂ ਦਿੱਤੀ ਗਈ ਇਸ ਤੋਂ ਬਗੈਰ ਜੋ ਪੰਜਾਬ ਦੀ ਕੁਦਰਤੀ ਇੰਡਸਟਰੀ ਸੀਗੀ ਬਟਾਲਾ ਜਲੰਧਰ ਲੁਧਿਆਣਾ ਗਵਰਨਮੈਂਟਗਾਰ ਸਾਰਿਆਂ ਨੂੰ ਹਰਮਾਚਲ ਤੇ ਉੱਤਰਾਖੰਡ ਨੂੰ ਵਿਸ਼ੇਸ਼ ਦਰਜਾ ਦੇ ਕੇ ਇੰਡਸਟਰੀਅਲ ਬੈਕਵਰਡ ਜ਼ੋਨ ਡਿਕਲੇਅਰ ਕਰਕੇ ਪੰਜਾਬ ਦੀ ਇੰਡਸਟਰੀ ਦਾ ਉਥੇ ਪਲਾਨ ਹੋ ਗਿਆ ਪੰਜਾਬ ਦੀ ਇੰਡਸਟਰੀ ਉੱਜੜ ਗਈ ਸੋ ਪੰਜਾਬ ਦੇ ਨੌਜਵਾਨਾਂ ਵਾਸਤੇ ਤਰੱਕੀ ਦੇ ਅੱਗੇ ਵਧਣ ਦੇ ਸਾਰੇ ਮੌਕੇ ਖਤਮ ਹੋ ਗਏ ਨਾ ਐਗਰੋਬੇਸ ਇੰਡਸਟਰੀ ਬਣੀ ਜਿਹੜੀ ਪਹਿਲਾਂ ਇੰਡਸਟਰੀ ਸੀ ਉਹ ਪਲਾਨ ਕਰ ਗਈ ਨੌਜਵਾਨਾਂ ਵਾਸਤੇ ਹੋਰ ਕੋਈ ਰਸਤਾ ਨਹੀਂ ਬਚਿਆ ਤੇ ਬੱਚੇ ਜਾਂ ਨਸ਼ਾ ਵੱਲ ਚੱਲ ਗਏ ਜਬ ਬਹੁਤ ਵੱਡੀ ਪੱਦਰ ਦੇ ਪ੍ਰਵਾਸ ਕਰਕੇ ਬਾਹਰਲੇ ਮੁਲਕਾਂ ਨੂੰ ਪੰਜਾਬ ਜਾ ਰਿਹਾ ਔਰ ਪੰਜਾਬ ਉਜੜਿਆ ਹੈਗਾ ਸੋ ਸਰ ਕਿਸਾਨੀ ਦਾ ਜੋ ਮਾਮਲਾ ਹੈਗਾ ਤੁਸੀਂ ਜਾਣਦੇ ਹੋ ਕਿ ਹਿੰਦੁਸਤਾਨ ਖੇਤੀ ਪ੍ਰਧਾਨ ਦੇਸ਼ ਹੈ ਪੰਜਾਬ ਦੇ ਕਿਸਾਨਾਂ ਨੇ ਜੋ ਕੁਰਬਾਨੀਆਂ ਕੀਤੀਆਂ ਤੋਂ ਜੋ ਪਿਛਲੇ ਤਿੰਨਾਂ ਸਾਲਾਂ ਤੋਂ ਪੰਜਾਬ ਦੇ ਕਿਸਾਨ ਵੱਡੀ ਪੰਦਰ ਦੇ ਸੜਕਾਂ ਦੇ ਨੇ ਦਿੱਲੀ ਦੀ ਗਰੂਹਾਂ ਤੇ ਬੈਠੇ ਰਹੇ 750 ਕਿਸਾਨ ਸ਼ਹੀਦ ਹੋਇਆ ਤਾਂ ਜੋ ਕਿਸਾਨੀ ਹਿੱਤਾਂ ਦੀ ਰੱਖਿਆ ਕੀਤੀ ਜਾ ਸਕੇ ਐਮਐਸਪੀ ਦੀ ਕਾਨੂੰਨੀ ਗਰੰਟੀ ਮਿਲੇ ਕਿਸਾਨਾਂ ਦੀ ਕਰਜ਼ਾ ਮਾਫੀ ਹੋਵੇ ਉਹ ਵੀ ਸਰ ਸਰਕਾਰ ਨੇ ਇਸ ਬਜਟ ਵਿੱਚ ਕੋਈ ਪ੍ਰਬਧਾਨ ਨਹੀਂ ਕੀਤਾ ਹੈਗਾ ਔਰ ਸਰ ਸੌਰੀ ਕਿਸਾਨ ਇੱਕ ਵੱਡੀ ਪਲਾਨ ਦਾ ਸਾਜਿਸ਼ ਦਾ ਸ਼ਕਾਰ ਹੋ ਰਹੇ ਨੇ ਜਿਹੜੀ ਕਾਰਪੋਰੇਟ ਕੈਪੀਟਲ ਹੈ ਦੁਨੀਆ ਦੀ ਗਲੋਬਲ ਕੈਪੀਟਲ ਹੈ ਤਾਂ ਹਿੰਦੁਸਤਾਨ ਦੇ ਉਹਨਾਂ ਦੇ ਜੋ ਯਾਰ ਨੇ ਜੋ ਸਰਕਾਰ ਦੇ ਵੀ ਯਾਰ ਨੇ ਅਬਾਨੀ ਅਦਾਨੀ ਉਹਨਾਂ ਦੀ ਨਿਗਾਹ ਜਿੱਥੇ ਬਹੁਤ ਵੱਡਾ ਖੇਤਰ ਖੇਤੀવાડી ਦਾ ਜਿਹੜੀ ਉੱਥੇ ਪੂੰਜੀ ਸਿਰਜਣ ਹੁੰਦੀ ਹੈ ਅਰਬਾ ਖਰਬਾ ਦਾ ਕਾਰੋਬਾਰ ਹੈ ਸਾਰੇ ਖੇਤੀ ਉਤਪਾਦਨ ਤੇ ਸਾਰੇ ਖੇਤੀ ਭੰਡਾਰਨ ਤੇ ਸਾਰੇ ਖੇਤੀ ਵਪਾਰ ਤੇ ਉਹਨਾਂ ਦੀ ਨਿਗਾਹ ਹੈਗੀ ਹੈ ਤੇ ਕਿਸਾਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ ਇਹ ਹੀ ਕਾਰਨ ਹੈ ਕਿ ਇਸ ਬਜਟ ਵਿੱਚ ਵੀ ਖਾਨਾ ਵਾਸਤੇ ਨਾ ਐਮਐਸਪੀ ਦੀ ਕਰੂਨੀ ਗਾਰੰਟੀ ਹੈ ਨਾ ਉਹਨਾਂ ਦੀ ਕਿਸਾਨ ਨੇ ਕਿਸਾਨਾਂ ਦੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਹੈਗੀ ਹੈ ਨਾ ਉਹਨਾਂ ਨੇ ਧੰਨਵਾਦ ਧੰਨਵਾਦ ਜੀ ਜੋ ਜੀਐਸਟੀ ਹੈਗੀ ਹੈ ਥਾਰਾ ਬਜਟ ਉਹ ਤੇ ਬਰੋ

ਜਿਹੜੀ ਅਗਰੀ ਵੀ ਸਕੀਮ ਹੈ ਰੱਦ ਕੀਤੀ ਜਾਵੇ ਮਨੇਗਾ ਦੀ ਦਿਹਾੜੀ ਵੀ ਵਧਾਈ ਜਾਵੇ ਤੇ ਮਨੇਗਾ ਦੇ ਦਿਨ ਵੀ ਵਧਾਏ ਜਾਣ ਇਸ ਤੋਂ ਇਲਾਵਾ 20 ਲੱਖ ਦੇ ਕਰੀਬ ਜੋ ਸਰਕਾਰੀ ਨੌਕਰੀਆਂ ਉਹ ਪੂਰੀਆਂ ਕੀਤੇ ਜਾਣ ਔਰ ਜਿਹੜੀ 올ਡ ਪੈਨਸ਼ਨ ਸਕੀਮ ਹੈ ਉਹ ਲਾਗੂ ਕੀਤੀ ਜਾਵੇ ਤਾਂ ਕਿ ਕੋਈ ਰਾਹਤ ਸਕੇ ਧੰਨਵਾਦ ਧੰਨਵਾਦ ਧੰਨਵਾਦ